ਕਿ ਮੇਰੇ ਅਖੀਰ ਨੂੰ ਚਿੱਠੀ ਆ ਜਾਣੀ ਆ ਤੇ ਫਿਰ ਆਵਾਜ਼ ਪੈ ਜਾਣੀ ਆ। ਮੋਹ ਮਾਇਆ ਦੀਆਂ ਜਿਹੜੀਆਂ ਗਠੜੀਆਂ ਨੇ ਨਾ, ਇਹ ਇਨਸਾਨ ਇੱਥੇ ਹੀ ਰਹਿ ਜਾਣੀਆਂ ਨੇ। ਕਿਸੇ ਨੇ ਬੜਾ ਸੁੰਦਰ ਲਾਈਨਾਂ ਲਿਖੀਆਂ ਨੇ, ਉਹ ਕਹਿੰਦਾ ਤੈਨੂੰ ਪਤਾ ਮੈਥੋ ਕੀ ਗਲਤੀ ਹੋਈ, ਤੈਨੂੰ ਆ ਦੱਸਾਂ ਜਾਣਾ, ਮੈਂ ਉਹਦੀਆਂ ਗਠੜੀਆਂ ਬੰਨ੍ਹ ਬੈਠਾ ਉਹ ਜਿਹੜਾ ਨਾਲ ਨਹੀਂ ਜਾਣਾ। ਮੈਂ ਸੌ ਵੀ ਜੋੜਿਆ, ਲੱਖ ਵੀ ਜੋੜਿਆ, ਜੋੜ ਤਾਂ ਕਈ ਕਰੋੜ ਲਏ, ਆਪਣਿਆਂ ਲਈ ਮੈਂ ਕਈ ਥਾਂ ਜੁੜਿਆ, ਪਰ ਅੰਦਰੋਂ ਨਾਤੇ ਤੋੜ ਲਏ। ਕਹਿੰਦਾ ਭੱਜਦਾ ਭੱਜਦਾ ਭੁੱਲ ਮੈਂ ਬੈਠਾ, ਉਹਨੇ ਜੋ ਦੇਣਾ ਉਹ ਖਾਣਾ, ਮੈਂ ਉਹਦੀਆਂ ਗਠੜੀਆਂ ਬੰਨ੍ਹ ਬੈਠਾ ਉਹ ਜਿਹੜਾ ਨਾਲ ਨਹੀਂ ਜਾਣਾ। ਇੰਨੀਆਂ ਮੋਹ ਮਾਇਆ ਦੀਆਂ ਗਠੜੀਆਂ ਪੰਡਾਂ ਇਕੱਠੀਆਂ ਕਰ ਲੀਆਂ, ਪਰ ਉਹਦੇ ਵਿੱਚ ਨਾਮ ਨਹੀਂ ਹੈਗਾ, ਨਾਮ ਨਹੀਂ ਜਪਿਆ, ਮੋਹ ਮਾਇਆ ਦੇ ਵਿੱਚ ਸੁਚੇਤ ਹੈ। ਸਮਾਂ ਅਖੀਰਲਾ ਆ ਗਿਆ, ਚਿੱਠੀ ਆ ਗਈ, ਘਰ ਘਰ ਇਹੋ ਪਹੁੰਚਾ ਸੱਦੜੇ ਨਿਤ ਪਵਨ। ਘਰੇ ਚਿੱਠੀ ਆ ਗਈ, ਹੁਣ ਜਾਣਾ ਪੈਣਾ। ਉਹ ਲਿਖਦਾ ਹੈ, ਕਹਿੰਦਾ ਆ ਗਈ ਚਿੱਠੀ, ਬਾਜ ਪੈ ਗਈ, ਮੈਂ ਰੋ ਰੋ ਕਰੀ ਤਿਆਰੀ। ਬੰਨੀ ਗਠੜੀ ਜਦੋਂ ਚੁੱਕਣ ਲੱਗਾ, ਉਹਨੇ ਪਰੇ ਭਗਾ ਕੇ ਮਾਰੀ, ਗਠੜੀ ਚੁੱਕਣ ਲੱਗਾ। ਕਿਸੇ ਨੇ ਪੁੱਛਿਆ, ਭਰਾ ਗਠੜੀ ਦੇ ਵਿੱਚ ਹੈਗਾ ਕੀ ਸੀ? ਉਹ ਕਹਿੰਦਾ ਗਠੜੀ ਵਿੱਚ ਪਰਿਵਾਰ ਸੀ ਮੇਰਾ, ਬੜਾ ਸੋਹਣਾ ਘਰ-ਬਾਰ ਸੀ ਮੇਰਾ, ਕੱਲਾ ਕੱਲਾ ਯਾਰ ਸੀ ਮੇਰਾ, ਸੱਚ ਜਾਣਿਓ ਸੰਸਾਰ ਸੀ ਮੇਰਾ। ਕਹਿੰਦਾ ਕੀ ਪਤਾ ਸੀ ਅੰਤ ਦੇ ਵੇਲੇ ਮੈਨੂੰ ਇੰਨਾ ਹੀ ਲਾਂਬੂ ਲਾਣਾ, ਮੈਂ ਉਹਦੀਆਂ ਗਠੜੀਆਂ ਬੰਨ੍ਹ ਬੈਠਾ ਉਹ ਜਿਹੜਾ ਨਾਲ ਨਹੀਂ ਜਾਣਾ। ਇਨਸਾਨ ਇੰਨਾ ਮੋਹ ਮਾਇਆ ਦੇ ਵਿੱਚ ਫਸ ਗਿਆ ਹੈ ਕਿ ਇਹ ਨਾਮ ਵੱਲ ਨੂੰ ਸੁਚੇਤ ਨਹੀਂ ਹੈਗਾ, ਸੇਵਾ ਸਿਮਰਨ ਵੱਲ ਨੂੰ ਸੁਚੇਤ ਨਹੀਂ ਹੈਗਾ। ਇਹਨੂੰ ਰਾਤ ਨੂੰ ਕਦੋਂ ਮਰਜ਼ੀ ਜਗਾ ਲਓ, ਇਹਨੂੰ ਮਾਇਆ ਦੇ ਮਾਇਆ ਦਿਓ, ਤੈਨੂੰ ਇਹਨੂੰ ਮਾਇਆ ਮਿਲੇਗੀ, ਤੇ ਡਬਲ ਡਿਊਟੀਆਂ ਲਾਉਣ ਨੂੰ ਤਿਆਰ ਹੈ, ਪਰ ਅੰਮ੍ਰਿਤ ਵੇਲੇ ਨੂੰ ਜਾਗਣ ਨੂੰ ਤਿਆਰ ਨਹੀਂ। ਸਵੇਰੇ ਜਾਗ ਨਹੀਂ ਆਉਂਦੀ, ਕਹਿੰਦੇ ਸੁਸਤੀ ਪੈ ਜਾਂਦੀ ਹੈ। ਕਦੇ ਵੇਖਿਓ ਕਿ ਰਾਤ ਦੀ ਡਿਊਟੀ ਦੇ ਡਬਲ ਪੈਸੇ ਮਿਲਣੇ ਨੇ, ਉਦੋਂ ਸੁਸਤੀ ਨਹੀਂ ਪੈਂਦੀ ਤੈਨੂੰ, ਉਦੋਂ ਤੈਨੂੰ ਨੀਂਦਾਂ ਉੱਡ ਜਾਂਦੀਆਂ ਨੇ। ਤੇ ਜਦੋਂ ਨਿਤਨੇਮ ਕਰਨਾ ਹੋਵੇ ਉਦੋਂ ਤੈਨੂੰ ਸੁਸਤੀਆਂ ਪੈਂਦੀਆਂ ਨੇ, ਉਦੋਂ ਤੈਨੂੰ ਜਾਗ ਨਹੀਂ ਆਉਂਦੀ। ਜਪਜੀ ਸਾਹਿਬ ਕਰਦਿਆਂ ਨੂੰ ਤੈਨੂੰ ਵਾਸੀਆਂ ਲੱਗ ਜਾਂਦੀਆਂ ਨੇ। ਤੇ ਜਦੋਂ ਮਾਇਆ ਦੀ ਗੱਲ ਹੋਵੇ ਉਦੋਂ ਸਭ ਕੁਝ ਉੱਡ ਜਾਂਦਾ ਹੈ। ਐ ਇਨਸਾਨ ਸਮਝ ਆ ਜੇ ਭਾਈ, ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹੀ ਤੇਰੀ ਬਰੀਆ। ਇਸੇ ਦੇਹੀ ਦੇ ਵਿੱਚ ਹੀ ਪਰਮੇਸ਼ਰ ਨੂੰ ਮਿਲਿਆ ਜਾ ਸਕਦਾ, ਨਹੀਂ ਤਾਂ ਬਾਅਦ ਦੇ ਵਿੱਚ ਫਿਰ ਧੱਕੇ ਨੇ ਧੱਕੇ ਖਾਂਦਾ ਫਿਰੀ ਜਾਏਗਾ।